ਕੁੰਵਰ ਨੌ ਨਿਹਾਲ ਸਿੰਘ ਦੇ ਕਤਲ ਤੋਂ ਬਾਅਦ ਲਾਹੌਰ ਦਰਬਾਰ ਦੇ ਵਿਗੜੇ ਹਾਲਾਤਾਂ ਨੂੰ ਮੁੜ ਲੀਹ ਤੇ ਲਿਆਉਣ ਲਈ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਕੁੰਵਰ ਸ਼ੇਰ ਸਿੰਘ ਨੇ ਲਾਹੌਰ ਕਿਲ੍ਹੇ ਤੇ ਹਮਲਾ ਕੀਤਾ। ਉਸ ਵੇਲੇ ਮਰਹੂਮ ਮਹਾਰਾਜਾ ਖੜਕ ਸਿੰਘ ਦੀ ਪਤਨੀ ਰਾਣੀ ਚੰਦ ਕੌਰ ਤਖਤ ਤੇ ਬਿਰਾਜਮਾਨ ਸੀ ਅਤੇ ਉਸ ਦੀ ਸਹਾਇਤਾ ਲਈ ਡੋਗਰੇ ਅਤੇ ਸੰਧਾਵਾਲੀਏ ਸਰਦਾਰ ਕਿਲ੍ਹੇ ਵਿੱਚ ਮੌਜੂਦ ਸਨ। ਕੁੰਵਰ ਸ਼ੇਰ ਸਿੰਘ ਕੁਝ ਦਿਨਾਂ ਦੀ ਲੜਾਈ ਤੋਂ ਬਾਅਦ ਕਿਲ੍ਹੇ ਤੇ ਕਬਜ਼ਾ ਕਰਨ ਵਿੱਚ ਸਫਲ ਹੋ ਗਿਆ। ਇਸੇ ਦੌਰਾਨ ਇੱਕ ਹੋਰ ਵੱਡੀ ਇਤਿਹਾਸਿਕ ਘਟਨਾ ਘਟੀ। ਰਾਤ ਨੂੰ ਅਚਾਨਕ ਕਿਲ੍ਹੇ ਦੇ ਦਰਵਾਜ਼ੇ ਖੁੱਲ੍ਹੇ ਅਤੇ ਸੋਨੇ, ਚਾਂਦੀ ਅਤੇ ਹੋਰ ਕੀਮਤੀ ਵਸਤਾਂ ਨਾਲ ਭਰੇ ਹੋਏ 16 ਗੱਡਿਆਂ ਦਾ ਇੱਕ ਕਾਫਲਾ ਕਿਲ੍ਹੇ ਤੋਂ ਬਾਹਰ ਨਿਕਲਿਆ। ਡੋਗਰੇ ਸਿਪਾਹੀਆਂ ਦੀ ਅਗਵਾਈ ਵਿੱਚ ਇਹ ਕਾਫਲਾ ਜੰਮੂ ਵੱਲ ਰਵਾਨਾ ਹੋ ਗਿਆ। ਇਹ ਸੋਨਾ ਚਾਂਦੀ ਕਿਸ ਦਾ ਸੀ? ਇਸ ਖਜ਼ਾਨੇ ਨੂੰ ਕੌਣ ਲੁੱਟ ਕੇ ਲਿਜਾ ਰਿਹਾ ਸੀ? ਇਸ ਖਜ਼ਾਨੇ ਨੂੰ ਭਵਿੱਖ ਵਿੱਚ ਕਿੱਥੇ ਵਰਤਿਆ ਗਿਆ? ਅੱਜ ਦੇ ਇਸ ਵੀਡੀਓ ਵਿੱਚ ਤੁਹਾਨੂੰ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਵਿਸਥਾਰ ਨਾਲ ਦੇਣ ਦੀ ਕੋਸ਼ਿਸ਼ ਕਰਾਂਗੇ। ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਵਾਲਾ ਆਈਕਨ ਵੀ ਦਬਾ ਲਵੋ ਤਾਂ ਜੋ ਤੁਹਾਨੂੰ ਅਗਲੇ ਵੀਡੀਓਜ਼ ਦੇ ਨੋਟੀਫਿਕੇਸ਼ਨ ਮਿਲਦੇ ਰਹਿਣ। ਅਸਲ ਵਿੱਚ ਮਹਾਰਾਜਾ ਖੜਕ ਸਿੰਘ ਅਤੇ ਕੁੰਵਰ ਨੌ ਨਿਹਾਲ ਸਿੰਘ ਦੀ ਮੌਤ ਤੋਂ ਬਾਅਦ ਲਾਹੌਰ ਦਰਬਾਰ ਦਾ ਤਖਤ ਸੁੰਨਾ ਹੋ ਗਿਆ। ਪੰਚਾਂ ਨੇ ਇਸ ਖੱਪੇ ਨੂੰ ਭਰਨ ਲਈ ਮਹਾਰਾਜਾ ਖੜਕ ਸਿੰਘ ਦੀ ਪਤਨੀ ਰਾਣੀ ਚੰਦ ਕੌਰ ਨੂੰ ਗੱਦੀ ਤੇ ਬਿਠਾ ਦਿੱਤਾ। ਰਾਣੀ ਚੰਦ ਕੌਰ ਨੇ ਗੱਦੀ ਤਾਂ ਸੰਭਾਲ ਲਈ ਸੀ, ਪਰੰਤੂ ਰਾਜ ਭਾਗ ਦੀ ਵਾਗਡੋਰ ਇੱਕ ਤਰ੍ਹਾਂ ਡੋਗਰੇ ਭਾਈਆਂ ਧਿਆਨ ਸਿੰਘ, ਗੁਲਾਬ ਸਿੰਘ ਅਤੇ ਸੁਚੇਤ ਸਿੰਘ ਦੇ ਹੱਥਾਂ ਵਿੱਚ ਹੀ ਰਹੀ। ਇਸ ਦੇ ਨਾਲ ਹੀ ਸੰਧਾਵਾਲੀਏ ਸਰਦਾਰਾਂ ਦੀ ਵੀ ਰਾਜ ਭਾਗ ਦੇ ਕੰਮਾਂ ਵਿੱਚ ਦਖਲਅੰਦਾਜ਼ੀ ਵਧ ਗਈ। ਦਰਬਾਰ ਦੇ ਪੰਚ ਅਤੇ ਫੌਜ ਛੇਤੀ ਹੀ ਇਸ ਵਿਵਸਥਾ ਤੋਂ ਖਫਾ ਹੋ ਗਏ ਅਤੇ ਉਹਨਾਂ ਕੁੰਵਰ ਸ਼ੇਰ ਸਿੰਘ ਨੂੰ ਹਮਲੇ ਦਾ ਸੱਦਾ ਭੇਜ ਦਿੱਤਾ। 14 ਜਨਵਰੀ 1841 ਈਸਵੀ ਨੂੰ ਕੁੰਵਰ ਸ਼ੇਰ ਸਿੰਘ ਨੇ ਆਪਣੀਆਂ ਫੌਜਾਂ ਨਾਲ ਬਟਾਲੇ ਤੋਂ ਲਾਹੌਰ ਵੱਲ ਨੂੰ ਕੂਚ ਕੀਤਾ। ਅਗਲੇ ਹੀ ਦਿਨ ਸ਼ੇਰ ਸਿੰਘ ਦੀਆਂ ਫੌਜਾਂ ਨੇ ਕਿਲ੍ਹੇ ਤੇ ਹਮਲਾ ਕਰ ਦਿੱਤਾ। ਹਮਲੇ ਕਾਰਨ ਲਾਹੌਰ ਸ਼ਹਿਰ ਵਿੱਚ ਭਾਰੀ ਤਬਾਹੀ ਹੋਈ। 17 ਜਨਵਰੀ ਨੂੰ ਵਜ਼ੀਰ ਧਿਆਨ ਸਿੰਘ ਜੰਮੂ ਤੋਂ ਲਾਹੌਰ ਪਹੁੰਚ ਗਿਆ ਅਤੇ ਉਸਨੇ ਦੋਹਾਂ ਧਿਰਾਂ ਨਾਲ ਗੱਲਬਾਤ ਕਰਕੇ ਸੁਲ੍ਹਾ ਕਰਵਾਈ। ਰਾਣੀ ਚੰਦ ਕੌਰ ਨੂੰ ਤਖਤ ਤੋਂ ਉਤਾਰ ਦਿੱਤਾ ਗਿਆ ਅਤੇ ਉਸ ਦੇ ਗੁਜ਼ਾਰੇ ਲਈ ਉਸ ਦੇ ਨਾਮ ਜੰਮੂ ਦੇ ਨਜ਼ਦੀਕ ਹੀ ਜਗੀਰ ਲਗਾ ਦਿੱਤੀ ਗਈ। ਇਸ ਤਰ੍ਹਾਂ ਰਾਣੀ ਚੰਦ ਕੌਰ ਦੇ ਲਗਭਗ ਡੇਢ ਮਹੀਨੇ ਦੇ ਰਾਜ ਦਾ ਅੰਤ ਹੋ ਗਿਆ। ਦੋਹਾਂ ਧਿਰਾਂ ਵਿੱਚ ਸਮਝੌਤਾ ਹੋਣ ਦੇ ਚਲਦਿਆਂ ਰਾਣੀ ਦੀਆਂ ਫੌਜਾਂ ਦਾ ਕਮਾਂਡਰ ਡੋਗਰਾ ਗੁਲਾਬ ਸਿੰਘ ਘਬਰਾ ਗਿਆ। ਉਸਨੇ ਤੁਰੰਤ ਕਿਲ੍ਹਾ ਛੱਡਣ ਦੀ ਯੋਜਨਾ ਘੜੀ, ਪਰੰਤੂ ਉਸ ਦੀ ਅੱਖ ਸ਼ਾਹੀ ਖਜ਼ਾਨੇ ਤੇ ਟਿਕੀ ਹੋਈ ਸੀ। ਉਸਨੇ ਕਿਲ੍ਹੇ ਅੰਦਰ ਤੈਨਾਤ ਡੋਗਰੇ ਸਿਪਾਹੀਆਂ ਨੂੰ ਸਾਰਾ ਖਜ਼ਾਨਾ ਗੱਡਿਆਂ ਤੇ ਲੱਦਣ ਦੇ ਹੁਕਮ ਦੇ ਦਿੱਤੇ। ਦੱਸਿਆ ਜਾਂਦਾ ਹੈ ਕਿ ਕਿਲ੍ਹੇ ਵਿੱਚ ਉਸ ਵੇਲੇ ਬਹੁਤ ਹੀ ਵੱਡੀ ਮਾਤਰਾ ਵਿੱਚ ਸੋਨੇ ਚਾਂਦੀ ਦਾ ਭੰਡਾਰ ਸੀ। ਡੋਗਰੇ ਸਿਪਾਹੀਆਂ ਨੇ ਹੁਕਮਾਂ ਦੀ ਪਾਲਣਾ ਕਰਦਿਆਂ 16 ਗੱਡੇ ਸੋਨੇ, ਚਾਂਦੀ ਅਤੇ ਹੋਰ ਕੀਮਤੀ ਵਸਤਾਂ ਨਾਲ ਭਰ ਲਏ। ਸੋਨੇ ਦੀਆਂ ਮੋਹਰਾਂ ਵੱਡੀਆਂ ਬੋਰੀਆਂ ਵਿੱਚ ਪਾ ਕੇ ਗੱਡਿਆਂ ਉੱਤੇ ਲੱਦੀਆਂ ਗਈਆਂ। ਰਾਤ ਪੈਂਦਿਆਂ ਹੀ ਕਿਲ੍ਹੇ ਦੇ ਦਰਵਾਜ਼ੇ ਖੁਲ੍ਹਵਾਏ ਗਏ ਅਤੇ ਹਨੇਰੇ ਵਿੱਚ ਖਜ਼ਾਨੇ ਦੇ ਭਰੇ ਇਹਨਾਂ ਗੱਡਿਆਂ ਨੂੰ ਬਾਹਰ ਕੱਢਿਆ ਗਿਆ। ਸੋਨੇ ਨਾਲ ਲੱਦੇ ਇਹ ਗੱਡੇ ਡੋਗਰਿਆਂ ਦੀ ਅਗਵਾਈ ਵਿੱਚ ਜੰਮੂ ਵੱਲ ਨੂੰ ਰਵਾਨਾ ਹੋ ਗਏ। ਉਸ ਵੇਲੇ ਇਸ ਖਜ਼ਾਨੇ ਦੀ ਲੁੱਟ ਬਾਰੇ ਕਿਸੇ ਨੂੰ ਕੁਝ ਪਤਾ ਨਾ ਲੱਗਾ। ਅਗਲੇ ਹੀ ਦਿਨ ਕੁੰਵਰ ਸ਼ੇਰ ਸਿੰਘ ਕਿਲ੍ਹੇ ਵਿੱਚ ਦਾਖਲ ਹੋਇਆ। ਉਸ ਨੂੰ ਫੌਜ ਵੱਲੋਂ ਤੋਪਾਂ ਚਲਾ ਕੇ ਸਲਾਮੀ ਦਿੱਤੀ ਗਈ ਅਤੇ ਜਲਦੀ ਹੀ ਉਸ ਨੂੰ ਮਹਾਰਾਜਾ ਥਾਪ ਦਿੱਤਾ ਗਿਆ। ਇਸ ਪੂਰੇ ਘਟਨਾਕ੍ਰਮ ਤੋਂ ਕੁਝ ਦਿਨਾਂ ਬਾਅਦ ਹੀ ਰਾਣੀ ਚੰਦ ਕੌਰ ਦਾ ਕਤਲ ਕਰ ਦਿੱਤਾ ਗਿਆ। ਇਹੀ ਨਹੀਂ, 15 ਅਗਸਤ 1843 ਈਸਵੀ ਨੂੰ ਮਹਾਰਾਜਾ ਸ਼ੇਰ ਸਿੰਘ ਵੀ ਸੰਧਾਵਾਲੀਆਂ ਅਤੇ ਡੋਗਰਿਆਂ ਦੀ ਸਾਜ਼ਿਸ਼ ਦਾ ਸ਼ਿਕਾਰ ਹੋ ਕੇ ਮਾਰਿਆ ਗਿਆ। ਇਸੇ ਦੌਰਾਨ ਸੰਧਾਵਾਲੀਏ ਸਰਦਾਰਾਂ ਨੇ ਧਿਆਨ ਸਿੰਘ ਡੋਗਰੇ ਦਾ ਵੀ ਕਤਲ ਕਰ ਦਿੱਤਾ। ਲਾਹੌਰ ਦਰਬਾਰ ਕੁਝ ਦਿਨਾਂ ਤੱਕ ਸੰਧਾਵਾਲੀਆਂ ਦੇ ਹੱਥਾਂ ਵਿੱਚ ਰਿਹਾ, ਪਰੰਤੂ ਜਲਦੀ ਹੀ ਦਰਬਾਰ ਤੇ ਫੇਰ ਤੋਂ ਧਿਆਨ ਸਿੰਘ ਡੋਗਰੇ ਦੇ ਪੁੱਤਰ ਹੀਰਾ ਸਿੰਘ ਦਾ ਕਬਜ਼ਾ ਹੋ ਗਿਆ। ਨਾਬਾਲਗ ਕੁੰਵਰ ਦਲੀਪ ਸਿੰਘ ਨੂੰ ਮਹਾਰਾਜਾ ਥਾਪਿਆ ਗਿਆ ਅਤੇ ਹੀਰਾ ਸਿੰਘ ਡੋਗਰਾ ਪ੍ਰਧਾਨ ਮੰਤਰੀ ਬਣ ਗਿਆ। ਲਗਭਗ ਡੇਢ ਸਾਲ ਬਾਅਦ 21 ਦਸੰਬਰ 1844 ਈਸਵੀ ਨੂੰ ਹੀਰਾ ਸਿੰਘ ਡੋਗਰਾ ਵੀ ਸਿੱਖ ਫੌਜਾਂ ਨਾਲ ਹੋਈ ਝੜਪ ਵਿੱਚ ਮਾਰਿਆ ਗਿਆ। ਲਾਹੌਰ ਦਰਬਾਰ ਦੇ ਵਿਗੜੇ ਹਾਲਾਤਾਂ ਦਾ ਫਾਇਦਾ ਲੈਂਦਿਆਂ ਅੰਗਰੇਜ਼ਾਂ ਨੇ ਵੀ ਪੰਜਾਬ ਤੇ ਹਮਲੇ ਸ਼ੁਰੂ ਕਰ ਦਿੱਤੇ, ਜਿਨ੍ਹਾਂ ਵਿੱਚ ਗੁਲਾਬ ਸਿੰਘ ਡੋਗਰੇ ਨੇ ਵੀ ਅੰਗਰੇਜ਼ਾਂ ਦਾ ਸਾਥ ਦਿੱਤਾ।
ਫਰਵਰੀ 1845 ਈਸਵੀ ਵਿੱਚ ਗੁਲਾਬ ਸਿੰਘ ਡੋਗਰੇ ਨੇ ਲਾਹੌਰ ਦਰਬਾਰ ਦਾ ਅਧਿਕਾਰ ਮੰਨਣ ਤੋਂ ਇਨਕਾਰ ਕਰ ਦਿੱਤਾ। ਲਾਹੌਰ ਦਰਬਾਰ ਨੇ ਸ਼ਾਮ ਸਿੰਘ ਅਟਾਰੀਵਾਲਾ ਦੀ ਅਗਵਾਈ ਵਿੱਚ ਫੌਜ ਨੂੰ ਜੰਮੂ ਵੱਲ ਤੋਰਿਆ ਤਾਂ ਗੁਲਾਬ ਸਿੰਘ ਤੁਰੰਤ ਫੌਜੀ ਪੰਚਾਂ ਦੀ ਕਚਹਿਰੀ ਵਿੱਚ ਹਾਜ਼ਰ ਹੋ ਗਿਆ ਅਤੇ ਮਾਫ਼ੀ ਮੰਗੀ। ਗੁਲਾਬ ਸਿੰਘ ਡੋਗਰੇ ਨੇ 4 ਲੱਖ ਰੁਪਏ ਦਰਬਾਰ ਵਿੱਚ ਜਮ੍ਹਾਂ ਕਰਵਾਏ, ਪਰੰਤੂ ਉਸ ਦੇ ਮਨ ਦੀ ਖੋਟ ਨਹੀਂ ਗਈ। ਉਸ ਨੇ ਲਾਹੌਰ ਵੱਲ ਵਾਪਸ ਮੁੜ ਰਹੀਆਂ ਫੌਜਾਂ ਤੇ ਮੁੜ ਹਮਲਾ ਕਰ ਦਿੱਤਾ, ਪਰੰਤੂ ਸ਼ਾਮ ਸਿੰਘ ਅਟਾਰੀਵਾਲਾ ਅਤੇ ਰਣਜੋਧ ਸਿੰਘ ਮਜੀਠੀਆ ਨੇ ਫੇਰ ਉਸ ਨੂੰ ਹਾਰ ਦਿੱਤੀ। ਕਪਟੀ ਗੁਲਾਬ ਸਿੰਘ ਮੁੜ ਫੌਜੀ ਪੰਚਾਂ ਕੋਲ ਹਾਜ਼ਰ ਹੋਇਆ ਅਤੇ ਆਪਣੀ ਤਲਵਾਰ ਧਰਤੀ ਤੇ ਰੱਖ ਕੇ ਜਾਨ ਬਖਸ਼ਣ ਦੀ ਅਪੀਲ ਕੀਤੀ। ਫੌਜੀ ਪੰਚਾਂ ਨੇ ਇੱਕ ਵਾਰ ਮੁੜ ਉਸ ਦੀ ਸਫਾਈ ਸੁਣ ਕੇ ਉਸ ਨੂੰ ਛੱਡ ਦਿੱਤਾ, ਪਰੰਤੂ ਉਸ ਨੂੰ 68 ਲੱਖ ਰੁਪਏ ਦਾ ਜੁਰਮਾਨਾ ਕੀਤਾ ਗਿਆ। ਉਸ ਦੀਆਂ ਨਮਕ ਦੀਆਂ ਖਾਨਾਂ ਵੀ ਉਸ ਤੋਂ ਵਾਪਸ ਲੈ ਲਈਆਂ ਗਈਆਂ। ਇਸ ਤੋਂ ਬਾਅਦ ਗੁਲਾਬ ਸਿੰਘ ਵਾਪਸ ਜੰਮੂ ਪਰਤ ਗਿਆ। 1845 ਈਸਵੀ ਵਿੱਚ ਅੰਗਰੇਜ਼ਾਂ ਨਾਲ ਸ਼ੁਰੂ ਹੋਈ ਜੰਗ ਵਿੱਚ ਗੁਲਾਬ ਸਿੰਘ ਨੇ ਮੁੜ ਖੁੱਲ੍ਹ ਕੇ ਅੰਗਰੇਜ਼ਾਂ ਦੀ ਮਦਦ ਕੀਤੀ। ਉਸ ਨੂੰ ਉਮੀਦ ਸੀ ਕਿ ਅੰਗਰੇਜ਼ ਖਾਲਸਾ ਰਾਜ ਤੇ ਕਬਜ਼ਾ ਕਰਨ ਤੋਂ ਬਾਅਦ ਉਸ ਨੂੰ ਹੀ ਪ੍ਰਧਾਨ ਮੰਤਰੀ ਬਣਾਉਣਗੇ। ਲਾਹੌਰ ਦਰਬਾਰ ਅਤੇ ਅੰਗਰੇਜ਼ਾਂ ਦੀਆਂ ਲੜਾਈਆਂ ਲਗਾਤਾਰ ਕਈ ਸਾਲਾਂ ਤੱਕ ਚੱਲਦੀਆਂ ਰਹੀਆਂ। ਗੁਲਾਬ ਸਿੰਘ ਨੇ ਅੰਗਰੇਜ਼ੀ ਫੌਜਾਂ ਨੂੰ ਸਤਲੁਜ ਦਰਿਆ ਪਾਰ ਕਰਨ ਲਈ ਕਿਸ਼ਤੀਆਂ ਵੀ ਮੁਹੱਈਆ ਕਰਵਾਈਆਂ। ਇਹੀ ਨਹੀਂ, ਗੁਲਾਬ ਸਿੰਘ ਪਹਿਲੀ ਐਂਗਲੋ ਸਿੱਖ ਜੰਗ ਦੇ ਦੌਰਾਨ ਹੋਈਆਂ ਸਿੱਖਾਂ ਅਤੇ ਅੰਗਰੇਜ਼ਾਂ ਦੀਆਂ ਲੜਾਈਆਂ ਤੋਂ ਦੂਰ ਰਿਹਾ ਅਤੇ ਉਸ ਨੇ ਡੋਗਰੇ ਸਿਪਾਹੀਆਂ ਨੂੰ ਵੀ ਲੜਾਈਆਂ ਵਿੱਚ ਸ਼ਾਮਲ ਹੋਣ ਤੋਂ ਰੋਕੀ ਰੱਖਿਆ। ਫਰਵਰੀ 1846 ਈਸਵੀ ਵਿੱਚ ਅੰਗਰੇਜ਼ ਸਿੱਖ ਫੌਜਾਂ ਨੂੰ ਹਰਾ ਕੇ ਪੰਜਾਬ ਵਿੱਚ ਦਾਖਲ ਹੋ ਗਏ। ਦਰਬਾਰ ਵੱਲੋਂ ਗੁਲਾਬ ਸਿੰਘ ਡੋਗਰਾ, ਫਕੀਰ ਨੂਰੁਦੀਨ, ਪੰਡਤ ਦੀਨਾਨਾਥ ਆਦਿ ਨੇ ਅੰਗਰੇਜ਼ੀ ਜਰਨੈਲ ਲਾਰਡ ਗਫ ਦਾ ਸਵਾਗਤ ਕੀਤਾ। 8 ਮਾਰਚ 1846 ਈਸਵੀ ਨੂੰ ਦੋਹਾਂ ਧਿਰਾਂ ਵੱਲੋਂ ਲਾਹੌਰ ਦੀ ਸੰਧੀ ਤੇ ਦਸਤਖਤ ਕੀਤੇ ਗਏ। ਅੰਗਰੇਜ਼ਾਂ ਨੇ ਜਾਣਬੁੱਝ ਕੇ ਲਾਹੌਰ ਦਰਬਾਰ ਉੱਤੇ 1.5 ਕਰੋੜ ਰੁਪਏ ਦਾ ਜੁਰਮਾਨਾ ਲਗਾਇਆ। ਅੰਗਰੇਜ਼ਾਂ ਨੂੰ ਪਤਾ ਸੀ ਕਿ ਦਰਬਾਰ ਇੰਨੀ ਵੱਡੀ ਰਕਮ ਅਦਾ ਨਹੀਂ ਕਰ ਸਕੇਗਾ ਅਤੇ ਇਸ ਦੇ ਬਦਲੇ ਵਿੱਚ ਦਰਬਾਰ ਦੇ ਕਈ ਇਲਾਕੇ ਹਥਿਆਏ ਜਾ ਸਕਣਗੇ। ਲਾਹੌਰ ਦਰਬਾਰ 50 ਲੱਖ ਰੁਪਏ ਤੋਂ ਵੱਧ ਅਦਾ ਨਹੀਂ ਕਰ ਸਕਦਾ ਸੀ, ਜਿਸ ਕਾਰਨ ਅੰਗਰੇਜ਼ਾਂ ਨੇ ਕਸ਼ਮੀਰ ਅਤੇ ਹਜ਼ਾਰੇ ਦਾ ਇਲਾਕਾ ਪੰਜਾਬ ਨਾਲੋਂ ਅੱਡ ਕਰਕੇ ਆਪਣੇ ਕਬਜ਼ੇ ਵਿੱਚ ਲੈ ਲਿਆ। ਅੰਗਰੇਜ਼ਾਂ ਦੀਆਂ ਕਾਰਵਾਈਆਂ ਨੂੰ ਵੇਖਦਿਆਂ ਹੋਇਆਂ ਗੁਲਾਬ ਸਿੰਘ ਡੋਗਰਾ ਵੀ ਸਮਝ ਗਿਆ ਸੀ ਕਿ ਲਾਹੌਰ ਦਰਬਾਰ ਵਿੱਚ ਹੁਣ ਉਸ ਦੀ ਗੱਲ ਨਹੀਂ ਬਣਨੀ, ਕਿਉਂਕਿ ਅੰਗਰੇਜ਼ਾਂ ਵੱਲੋਂ ਦਰਬਾਰ ਨੂੰ ਖਤਮ ਕਰਨ ਦੀਆਂ ਕਨਸੋਆਂ ਉਸ ਤੱਕ ਵੀ ਪਹੁੰਚ ਗਈਆਂ ਸਨ। ਇਸ ਲਈ ਉਸ ਨੇ ਜੰਮੂ ਕਸ਼ਮੀਰ ਉਸ ਨੂੰ ਦੇਣ ਲਈ ਅੰਗਰੇਜ਼ਾਂ ਅੱਗੇ ਤਰਲੇ ਮਿੰਨਤਾਂ ਕੀਤੀਆਂ, ਜੋ ਉਸ ਦਾ ਜੱਦੀ ਇਲਾਕਾ ਸੀ। ਅੰਗਰੇਜ਼ਾਂ ਨੇ ਉਸ ਤੋਂ ਜੰਮੂ ਕਸ਼ਮੀਰ ਦੇ ਬਦਲੇ 10 ਲੱਖ ਪਾਉਂਡ ਦੀ ਰਕਮ ਦੀ ਮੰਗ ਕੀਤੀ, ਜਿਸ ਨੂੰ ਬਾਅਦ ਵਿੱਚ ਘੱਟ ਕਰਕੇ 2.5 ਲੱਖ ਪਾਉਂਡ ਹੀ ਕਰ ਦਿੱਤਾ ਗਿਆ। ਇਤਿਹਾਸਕਾਰ ਲਿਖਦੇ ਹਨ ਕਿ ਗੁਲਾਬ ਸਿੰਘ ਡੋਗਰੇ ਨੇ ਲਾਹੌਰ ਦਰਬਾਰ ਦੇ ਲੁੱਟੇ ਹੋਏ ਖਜ਼ਾਨੇ ਵਿੱਚੋਂ ਹੀ ਅੰਗਰੇਜ਼ਾਂ ਨੂੰ ਉਕਤ ਪੈਸਾ ਦਿੱਤਾ ਅਤੇ ਜੰਮੂ ਕਸ਼ਮੀਰ ਦਾ ਆਜ਼ਾਦ ਬਾਦਸ਼ਾਹ ਬਣ ਬੈਠਾ। 16 ਮਾਰਚ 1846 ਈਸਵੀ ਨੂੰ ਅੰਮ੍ਰਿਤਸਰ ਵਿਖੇ ਹੋਏ ਇੱਕ ਸਮਾਗਮ ਦੇ ਦੌਰਾਨ ਅੰਗਰੇਜ਼ਾਂ ਨੇ ਗੁਲਾਬ ਸਿੰਘ ਨੂੰ ਜੰਮੂ ਕਸ਼ਮੀਰ ਦਾ ਰਾਜਾ ਐਲਾਨ ਦਿੱਤਾ। ਇਸ ਆਖਰੀ ਡੋਗਰੇ ਗੱਦਾਰ ਦੀ ਕਿਸਮਤ ਨੇ ਇਸ ਦਾ ਪੂਰਾ ਸਾਥ ਦਿੱਤਾ। ਗੁਲਾਬ ਸਿੰਘ ਡੋਗਰਾ ਜਿਸ ਖਾਲਸਾ ਦਰਬਾਰ ਦਾ ਪ੍ਰਧਾਨ ਮੰਤਰੀ ਬਣਨ ਲਈ ਪੂਰੀ ਜ਼ਿੰਦਗੀ ਜੱਦੋ-ਜਹਿਦ ਕਰਦਾ ਰਿਹਾ, ਉਸੇ ਦਰਬਾਰ ਦੇ ਖਜ਼ਾਨੇ ਨੇ ਉਸ ਨੂੰ ਬਾਦਸ਼ਾਹ ਦਾ ਖਿਤਾਬ ਦਿਵਾ ਦਿੱਤਾ। ਇਤਿਹਾਸਕਾਰ ਲਿਖਦੇ ਹਨ ਕਿ ਗੁਲਾਬ ਸਿੰਘ ਡੋਗਰੇ ਵੱਲੋਂ ਅੰਗਰੇਜ਼ਾਂ ਨੂੰ 70 ਲੱਖ ਰੁਪਏ ਦੀ ਵੱਡੀ ਰਕਮ ਦਿੱਤੀ ਗਈ। ਇੰਨੀ ਵੱਡੀ ਰਕਮ ਉਸ ਵੇਲੇ ਲਾਹੌਰ ਦਰਬਾਰ ਵੀ ਅਦਾ ਨਹੀਂ ਸੀ ਕਰ ਸਕਿਆ, ਪਰੰਤੂ ਲਾਹੌਰ ਦਰਬਾਰ ਦੀ ਲੁੱਟੀ ਹੋਈ ਇਹ ਰਾਸ਼ੀ ਗੁਲਾਬ ਸਿੰਘ ਡੋਗਰੇ ਨੂੰ ਜੰਮੂ ਦੇ ਤਖਤ ਤੇ ਬਿਠਾ ਗਈ। ਇਸ ਤੋਂ ਬਾਅਦ ਦੇਸ਼ ਦੀ ਆਜ਼ਾਦੀ ਤੱਕ ਗੁਲਾਬ ਸਿੰਘ ਡੋਗਰੇ ਦੀਆਂ ਕਈ ਪੀੜ੍ਹੀਆਂ ਨੇ ਜੰਮੂ ਤੇ ਰਾਜ ਕੀਤਾ।